ਅੱਜ ਆਪਾਂ ਬਣਾਉਂਦੇ ਹਾਂ ਤੋਰੀਆਂ ਦੀ ਕੋਫ਼ਤੇ। ਤੋਰੀਆਂ ਦੀ ਸਬਜ਼ੀ ਬਹੁਤ ਖਾਧੀ ਜਾਂਦੀ ਹੈ, ਬਹੁਤ ਖਾਧੀ ਜਾਂਦੀ ਹੈ ਤੋਰੀਆਂ ਦੀ ਸਬਜ਼ੀ। ਅੱਜ ਕੱਲ੍ਹ ਤਾਂ ਤੋਰੀਆਂ ਮਾਰਕੀਟ 'ਚ ਮਿਲ ਬਹੁਤ ਰਹੀਆਂ। ਰੋਜ਼ ਰੋਜ਼ ਤੋਰੀਆਂ ਦੀ ਸਬਜ਼ੀ ਖਾਣੀ, ਮਤਲਬ ਹਫ਼ਤੇ 'ਚ ਇੱਕ ਦਿਨ ਵੀ ਖਾਣੀ ਬਹੁਤ ਔਖੀ ਲੱਗਦੀ। ਸਾਡੇ ਘਰ ਤਾਂ ਮਹੀਨੇ 'ਚ ਇੱਕ ਦਿਨ ਬਣ ਜਾਏ ਨਾ, ਤਾਂ ਵੀ ਸਭ ਦੇ ਮੂੰਹ ਬਣ ਜਾਂਦੇ। ਸੋ ਬਹੁਤ ਸੋਚਿਆ ਵੀ ਕੁਛ ਅਲੱਗ ਜਿਹਾ ਕੀਤਾ ਜਾਏ ਤੋਰੀਆਂ ਦੇ। ਫਿਰ ਮੈਂਨੇ ਅੱਜ ਕੋਫ਼ਤੇ ਬਣਾਉਣ ਦਾ ਸੋਚਿਆ ਵੀ ਅੱਜ ਆਪਾਂ ਤੋਰੀਆਂ ਦੇ ਕੋਫ਼ਤੇ ਬਣਾਉਂਦੇ ਹਾਂ, ਆਲੂ ਕੋਫ਼ਤੇ। ਆਲੂ ਲੈ ਲਏ ਅਤੇ ਤੋਰੀਆਂ ਲੈ ਲਈਆਂ। ਤੋਰੀਆਂ ਦੀ ਬੈਕ ਤੋਂ ਕੱਟ ਲਿਆ, ਮਤਲਬ ਦੋਨੋਂ ਸਾਈਡ ਤੋਂ ਥੋੜ੍ਹਾ ਥੋੜ੍ਹਾ ਕੱਟ ਲਿਆ ਹੋਇਆ ਸੀ ਅਤੇ ਇਹਨੂੰ ਹੁਣ ਆਪਾਂ ਛਿੱਲ ਲੈਣਾ। ਮਤਲਬ ਇਹਨੂੰ ਤੁਸੀਂ ਉਹ ਚਾਹੇ ਪੀਲ ਕਰ ਲਓ, ਚਾਹੇ ਦੂਸਰੀ ਤਰ੍ਹਾਂ ਛਿੱਲੋ, ਪਰ ਇਹਨੂੰ ਛਿੱਲ ਲਓ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਸਾਰੀ ਤੋਰੀ ਨੂੰ ਨਾ ਪੀਲ ਕਰ ਲੈਣਾ। ਤੋਰੀਆਂ ਛਿੱਲ ਕੇ ਨਾ ਫਿਰ ਆਪਾਂ ਉਹਨੂੰ ਇੱਦਾਂ ਕੱਦੂਕਸ ਕਰਨਾ, ਮੋਟੇ ਵਾਲੇ ਪਾਸਿਓਂ ਕਰਨਾ, ਬਹੁਤ ਬਰੀਕ ਵਾਲੇ ਪਾਸੋਂ ਨਾ ਕਰਨਾ, ਜਿਹੜਾ ਮੋਟੇ ਵਾਲਾ ਪਾਸਾ ਨਾ ਉਸ ਤੋਂ ਇਹਨੂੰ ਕੱਦੂਕਸ ਕਰਨਾ। ਜਿਹੜੇ ਆਪਾਂ ਤੋਰੀਆਂ ਕੱਦੂਕਸ ਕੀਤੀਆਂ ਨਾ, ਇਹ ਆਪਾਂ ਇੱਕ ਬਾਊਲ 'ਚ ਪਾ ਲਈਆਂ ਅਤੇ ਫਿਰ ਆਪਾਂ ਇਹਦੇ ਵਿੱਚ ਹੀ ਵੇਸਣ ਪਾਉਣਾ। ਉਹ ਦੇਖਣਾ ਕਿੰਨਾ ਕੁ ਆਪਾਂ ਨੂੰ ਲੋੜ ਪਏਗਾ। ਜੇ ਸਾਨੂੰ ਲੱਗਿਆ ਕਿ ਉਹ ਪ ਗਾੜਾ ਹੈ ਵੇਸਣ, ਤਾਂ ਥੋੜ੍ਹਾ ਪਾਣੀ ਪਾਉਣਾ, ਅਦਰਵਾਈਜ਼ ਤੋਰੀਆਂ ਦੇ ਆਪਣੇ ਪਾਣੀ ਨਾਲ ਹੀ ਵੇਸਣ ਦਾ ਘੋਲ ਤਿਆਰ ਹੋ ਜਾਏਗਾ। ਚਾਰ ਚਮਚ ਆਪਾਂ ਇਹਦੇ 'ਚ ਵਿੱਚ ਵੇਸਣ ਮਿਕਸ ਕੀਤਾ। ਇਸ ਤਰ੍ਹਾਂ ਇਹਨੂੰ ਚਾਰ ਪਾਉਣਾ। ਅੱਧਾ ਚਮਚ ਆਪਾਂ ਨਮਕ ਪਾਤਾ, ਕਿਉਂਕਿ ਅਸੀਂ ਸਬਜ਼ੀ 'ਚ ਵੀ ਨਮਕ ਪਾਉਣਾ, ਇਸ ਲਈ ਇਹਦੇ 'ਚ ਅੱਧਾ ਚਮਚ ਪਾਉਣਾ ਔਰ ਅੱਧਾ ਚਮਚ ਹੀ ਆਪਾਂ ਇਸ 'ਚ ਹਲਦੀ ਪਾਉਣੀ ਹੈ। ਬਸ ਇਹਨਾਂ ਨੂੰ ਅੱਛੀ ਤਰ੍ਹਾਂ ਮਿਕਸ ਕਰ ਲਓ। ਜਿਹੜਾ ਆਪਾਂ ਘੋਲ ਤਿਆਰ ਕੀਤਾ ਨਾ, ਇਹ ਥੋੜ੍ਹਾ ਲੱਗ ਰਿਹਾ ਵੀ ਇਹਦੇ 'ਚ ਨਾ ਇੱਕ ਚਮਚ ਆਪਾਂ ਨੂੰ ਵੇਸਣ ਹੋਰ ਪਾਉਣਾ ਪਏਗਾ। ਆਪਾਂ ਇਹਦੇ 'ਚ ਇੱਕ ਚਮਚ ਵੇਸਣ ਹੋਰ ਮਿਕਸ ਕਰ ਦਿੰਦੇ ਹਾਂ, ਕਿਉਂਕਿ ਉਹ ਪਤਲਾ ਲੱਗ ਰਿਹਾ ਸੀ ਥੋੜ੍ਹਾ। ਆਪਾਂ ਤੇਲ ਗਰਮ ਕੀਤਾ ਕੋਫਤਿਆਂ ਨੂੰ ਫਰਾਈ ਕਰਨ ਵਾਸਤੇ। ਇਸ ਤੇਲ ਗਰਮ ਹੋ ਗਿਆ ਅਤੇ ਆਪਾਂ ਇਹਦੇ ਵਿੱਚ ਆਪਾਂ ਕੋਫਤੇ ਪਾਣੇ। ਕੋਫਤੇ ਬਹੁਤ ਵੱਡੇ ਵੱਡੇ ਨਾ ਕਰਨਾ, ਛੋਟੇ ਛੋਟੇ ਰੱਖਣਾ, ਕਿਉਂਕਿ ਜਦੋਂ ਇਹਨੇ ਬਣਨਾ ਨਾ, ਤਰੀ 'ਚ ਜਾਣਾ, ਗ੍ਰੇਵੀ 'ਚ ਜਾਣਾ ਨਾ, ਇਹਨਾਂ ਨੇ ਹੋਰ ਫੁੱਲ ਜਾਣਾ। ਸਾਰਿਆਂ ਨੂੰ ਆਪਾਂ ਇਹਦੇ ਵਿੱਚ ਪਾ ਕੇ ਫਰਾਈ ਕਰਨਾ। ਆਪਣੇ ਕੋਫਤੇ ਬਣ ਗਏ, ਹੁਣ ਇਹਨੂੰ ਆਪਾਂ ਬਾਹਰ ਕੱਢ ਲੈਣਾ। ਇੱਦਾਂ ਕਰਨਾ ਕਿ ਘਿਓ ਨਾ ਬਾਹਰ ਆਵੇ ਜ਼ਿਆਦਾ, ਠੀਕ ਹੈ ਨਾ? ਅੱਛੀ ਤਰ੍ਹਾਂ ਨਿਚੋੜਨਾ। ਕੋਸ਼ਿਸ਼ ਕਰੋ ਗੋਲ ਬਣਾਉਣ ਦੀ। ਪਕੌੜੇ ਤਾਂ ਹੁੰਦੇ ਹੀ ਆ ਲੰਮ ਦੂਜੇ ਤਰ੍ਹਾਂ ਦੇ, ਇਹ ਆਪਣੇ ਕੋਫਤੇ ਹੈ ਨਾ, ਅਤੇ ਬੱਚਿਆਂ ਨੂੰ ਕਿ ਵੱਡਿਆਂ ਨੂੰ ਸਭ ਨੂੰ ਦੇਖਣ 'ਚ ਆ ਦੇਖੋ ਕਿੰਨੇ ਸੋਹਣੇ ਲੱਗ ਰਹੇ ਨੇ ਗੋਲ ਗੋਲ ਜਿਹੇ। ਇਸ ਤਰ੍ਹਾਂ ਗੋਲ ਗੋਲ ਬਹੁਤ ਸੋਹਣੇ ਲੱਗਣਗੇ ਤੁਹਾਡੇ ਕੋਫਤੇ।
ਇਹ ਆਪਣੇ ਕੋਫਤੇ ਬਣ ਕੇ ਰੈਡੀ ਹੋ ਗਏ, ਦੇਖੋ, ਹੈ ਨਾ। ਮੈਂ ਬਹੁਤ ਜ਼ਿਆਦਾ ਨਹੀਂ ਬਣਾਏ, ਥੋੜ੍ਹੇ ਹੀ ਬਣਾਏ ਹੈ। ਬਹੁਤ ਜ਼ਿਆਦਾ ਇਸ ਲਈ ਨਹੀਂ ਬਣਾਏ ਕਿਉਂਕਿ ਆਪਾਂ ਨੂੰ ਲੋੜ ਨਹੀਂ ਸੀ, ਕਿਉਂਕਿ ਇੱਕ ਆਪਣੇ ਫੈਮਿਲੀ 'ਤੇ ਹੈ ਮੇਰੀ ਤਾਂ ਬਹੁਤ ਇੰਨੀ ਲੋੜ ਨਹੀਂ ਪੈਂਦੀ, ਅਤੇ ਜਿੰਨੀ ਕੁ ਸਬਜ਼ੀ ਚਾਹੀਦੀ ਹੈ ਮੇਰੀ ਮਦਰ ਇਨ ਲਾ ਲਈ ਬਹੁਤ ਜ਼ਰੂਰੀ ਹੁੰਦੀ ਹੈ। ਉਹ ਇੱਕ ਮੇਰੀ ਇੱਕ ਆਦਤ ਹੈ ਕਿ ਜਿਹੜੀ ਵੀ ਸਬਜ਼ੀ ਬਣਾਉਣੀ ਹੈ ਨਾ, ਜਿਵੇਂ ਦੁਪਹਿਰੇ ਬਣਾਈ, ਉਹ ਦੁਪਹਿਰ ਨੂੰ ਹੀ ਖਤਮ ਹੋਣੀ ਚਾਹੀਦੀ ਹੈ ਅਤੇ ਰਾਤ ਨੂੰ ਫਿਰ ਨਵੀਂ ਬਣਾਓ। ਬ੍ਰੇਕਫਾਸਟ ਵਾਲਾ ਬ੍ਰੇਕਫਾਸਟ ਅਲੱਗ ਰਹੇ, ਲੰਚ ਜਿਹੜਾ ਲੰਚ 'ਚ ਹੀ ਖਤਮ ਹੋਣਾ ਬਹੁਤ ਜ਼ਰੂਰੀ ਹੈ। ਮੇਰੀ ਆਦਤ ਹੈ, ਇਸ ਲਈ ਥੋੜ੍ਹੀ ਥੋੜ੍ਹੀ ਚੀਜ਼ ਬਣਾਉਂਦੇ ਹਾਂ ਤਾਂ ਜੋ ਬਚੇ ਨਾ। ਫਰਿੱਜ 'ਚ ਨਹੀਂ ਮੈਂ ਰੱਖ ਕੇ ਖੁਸ਼, ਨਾ ਆਟਾ ਗੁੰਨ ਕੇ ਪਹਿਲਾਂ ਰੱਖਣਾ ਪਸੰਦ ਕਰਦੀ ਹਾਂ, ਨਾ ਸਬਜ਼ੀ ਬਣੀ ਹੋਈ ਰੱਖਦੀ ਹਾਂ ਉਹਦੇ 'ਚ। ਛਿਲਕੇ ਕੱਟਣ ਤੋਂ ਪਹਿਲਾਂ ਪਾਣੀ 'ਚ ਪਾ ਦਿਓ ਨਾਲ ਨਾਲ ਛਿਲਕੇ, ਫਿਰ ਇਹਨੂੰ ਨਾਲ ਨਾਲ ਕੱਟ ਕੇ ਵੀ ਪਾਣੀ 'ਚ ਹੀ ਰੱਖਣਾ, ਕਿਉਂਕਿ ਬਹੁਤ ਜਲਦੀ ਕਾਲੇ ਹੁੰਦੇ ਆ। ਇਹਦੇ 'ਚ ਆਇਰਨ ਬਹੁਤ ਹੁੰਦਾ ਅਤੇ ਜਲਦੀ ਕਾਲੇ ਹੋ ਜਾਂਦੇ ਆ। ਆਪਾਂ ਇੱਕ ਫਰਾਈ ਪੈਨ ਦੇ ਵਿੱਚ ਥੋੜ੍ਹਾ ਜਿਹਾ ਘਿਓ ਪਾਉਣਾ। ਇਹ ਵਾਲੀ ਇੱਕ ਕੜਛੀ, ਇਹ ਵਾਲੀ ਇੱਕ ਕੜਛੀ ਆਪਾਂ ਘਿਓ ਪਾਇਆ। ਫਿਰ ਪਿਆਜ਼ ਬਰੀਕ ਇੱਕ ਪਿਆਜ਼ ਕੱਟ ਕੇ ਬਰੀਕ ਉਹ ਪਾਇਆ, ਹਰੀ ਮਿਰਚ ਪਾਈ, ਇਹਨੂੰ ਅੱਛੀ ਤਰ੍ਹਾਂ ਭੁੰਨ ਲੈਣਾ। ਫਿਰ ਇੱਕ ਚਮਚ ਨਮਕ ਪਾ ਦੇਣਾ, ਇੱਕ ਚਮਚ ਹਲਦੀ ਪਾ ਦੇਣੀ ਹੈ ਅਤੇ ਇਹਨੂੰ ਫਿਰ ਅੱਛੀ ਤਰ੍ਹਾਂ ਪੱਕਣ ਦੇਣੀ ਹੈ ਹਲਦੀ ਨੂੰ। ਇਹਨਾਂ ਨੂੰ ਮਿਕਸ ਕਰ ਦੇਣਾ ਤਾਂ ਜੋ ਹਲਦੀ ਪੱਕ ਜਾਏ। ਸਾਡੀ ਹਲਦੀ ਭੁੰਨੀ ਗਈ। ਹੁਣ ਆਪਾਂ ਇਹਦੇ 'ਚ ਇੱਕ ਟਮਾਟਰ ਪਾ ਦੇਣਾ, ਫਿਰ ਇਹਨੂੰ ਅੱਛੀ ਤਰ੍ਹਾਂ ਮਿਲਾਉਣਾ। ਇਸ ਤਰ੍ਹਾਂ ਅੱਛੀ ਤਰ੍ਹਾਂ ਮਿਲਾ ਲੈਣਾ। ਇਹ ਪੱਕਦਾ ਅਤੇ ਇਸ ਦੇ ਵਿੱਚ ਅੱਧਾ ਚਮਚ ਆਪਾਂ ਇਮਲੀ ਦਾ ਪਲਪ ਪਾ ਦੇਣਾ। ਅੱਧਾ ਚਮਚ ਇਮਲੀ ਦਾ ਪਲਪ ਪਾਤਾ। ਇਮਲੀ ਨੂੰ ਗਰਮ ਪਾਣੀ 'ਚ ਭਿਗੋ ਕੇ ਰੱਖਿਆ ਸੀ, ਫਿਰ ਉਹਦੇ ਗਿਟਕ ਅਤੇ ਜਿਹੜੇ ਧਾਗੇ ਹੁੰਦੇ ਆ ਉਹ ਸਾਰੇ ਨਿਕਾਲ ਦੇਣੇ ਆ ਅਤੇ ਅੱਛੀ ਤਰ੍ਹਾਂ ਹੱਥ ਨਾਲ ਮਸਲ ਕੇ ਇਹਦਾ ਪਲਪ ਬਣ ਜਾਂਦਾ। ਤੁਹਾਨੂੰ ਉਹ ਇਹਦੇ 'ਚ ਅੱਧਾ ਚਮਚ ਪਾਉਣਾ। ਅੱਛੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਫਿਰ ਇਹ ਹਾਈ ਫਲੇਮ 'ਤੇ ਹੀ ਸਾਰਾ ਮਸਾਲਾ ਬਣ ਰਿਹਾ ਸੀ। ਹੁਣ ਇਸ ਦੇ ਉੱਤੇ ਆਪਾਂ ਪਾਣੀ ਪਾ ਦੇਣਾ ਥੋੜ੍ਹਾ ਥੋੜ੍ਹਾ ਕਰਕੇ, ਤਾਂ ਜੋ ਪਿਆਜ਼ ਵੀ ਫਿਰ ਕਾਲੇ ਨਹੀਂ ਹੁੰਦੇ। ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾਓ। ਇਹ ਅੱਧਾ ਗਲਾਸ ਪਾਣੀ ਪਾ ਲੈਣਾ। ਇਸ ਵਿੱਚ ਆਪਾਂ ਦੋ ਆਲੂ ਪਾ ਲਏ। ਪਾਣੀ ਦੇਖੋ ਆਪਣਾ ਰਿੱਝਣਾ ਸ਼ੁਰੂ ਹੋ ਗਿਆ, ਇਹ ਉਬਾਲਾ ਆ ਜੇ ਬਸ, ਅਤੇ ਉਹਦੇ ਵਿੱਚ ਆਲੂ ਮਿਕਸ ਕਰਨੇ ਆ। ਆ ਦੇਖੋ ਸਾਈਡਾਂ 'ਤੇ ਪਾਣੀ ਉਬਲਣ ਲੱਗ ਗਿਆ, ਆ ਦੇਖੋ, ਹੈ ਨਾ। ਅਤੇ ਆਪਾਂ ਪਾਣੀ ਆਪਣਾ ਰਿੱਝ ਗਿਆ, ਮਤਲਬ ਪੱਕ ਗਿਆ। ਹੁਣ ਇਹਦੇ ਵਿੱਚ ਆਪਾਂ ਆਲੂ ਪਾ ਦੇਣੇ ਆ। ਕੋਈ ਉਹ ਨਹੀਂ ਹੈ ਕਿ ਹਾਂ ਡਾਈਜ਼ ਹੀ ਹੋਣੇ ਚਾਹੀਦੇ ਹੈ, ਕੋਈ ਛੋਟਾ ਵੱਡਾ ਹੋ ਜਾਏ। ਵੈਸੇ ਕੋਸ਼ਿਸ਼ ਕਰੋ ਡਾਈਜ਼ ਕੱਟਣ ਦੇ, ਇੱਕੋ ਸਾਈਜ਼ ਦੇ ਹੋਣ ਤਾਂ ਜਲਦੀ ਪੱਕ ਜਾਂਦੇ ਆ। ਇਹ ਆਪਾਂ ਇਹਨੂੰ ਬਣਾਤਾ ਅਤੇ ਇਹਨੂੰ ਢੱਕ ਦੇਣਾ ਤਾਂ ਜੋ ਆਲੂ ਅੱਛੀ ਤਰ੍ਹਾਂ ਪੱਕ ਜਾਣ। ਆਲੂ ਦੀ ਸਬਜ਼ੀ ਆਪਣੀ ਬਣ ਗਈ। ਜੇ ਤੁਸੀਂ ਕੋਫਤੇ ਵਿੱਚ ਪਾਉਂਗੇ ਨਾ, ਬਹੁਤ ਜਲਦੀ ਟੁੱਟ ਜਾਣਗੇ। ਸਬਜ਼ੀ ਆਲੂ ਦੀ ਸਬਜ਼ੀ ਬਣਾਉਣ ਤੋਂ ਬਾਅਦ ਇਹਦੇ 'ਚ ਕੋਫਤੇ ਮਿਕਸ ਕਰੋ।
ਕਿਉਂਕਿ ਪਹਿਲਾਂ ਜੇ ਕੀਤਾ ਤਾਂ ਉਹ ਹੋ ਜਾਏਂਗੇ, ਟੁੱਟ ਜਾਏਂਗੇ। ਇਹ ਆਪਣੇ ਕੋਫਤੇ ਤਲੇ ਹੋਏ ਸੀ, ਇਹ ਆਪਣੇ ਆਲੂ ਕੋਫਤੇ ਬਣ ਗਏ। ਹੁਣ ਇਹ ਦੇਖੋ ਕਿ ਕਿਸ ਤਰ੍ਹਾਂ ਮਿਲਾਣਾ ਹੈ। ਇਸ ਵਿੱਚ ਹੁਣ ਆਪਾਂ ਗਰਮ ਮਸਾਲਾ ਮਿਕਸ ਕਰ ਦੇਣਾ ਹੈ। ਸਪ੍ਰਿੰਕਲ ਇੱਦਾਂ ਕਰ ਦੋ। ਇਹ ਹੋਮਮੇਡ ਗਰਮ ਮਸਾਲਾ ਸਭ ਨੂੰ ਪਤਾ ਹੈ। ਇਹਦੇ ਨਾਲ ਤੋਰੀਆਂ ਦੇ ਬੈਨੀਫਿਟ ਸਭ ਨੂੰ ਪਤਾ, ਇਹਦੇ ਗੁਣ ਕਿੰਨੇ ਹੈ, ਹਨਾ? ਬਟ ਇਹ ਹੈ ਕਿ ਤੋਰੀਆਂ ਔਰ ਘੀਆ ਜਿਵੇਂ ਹੈ ਨਾ, ਤੋਰੀਆਂ ਖਾ ਕੇ ਖੁਸ਼ ਹੈ ਬੱਚੇ, ਨਾ ਤੋ ਤੇ ਘੀਆ ਖਾ ਕੇ ਖੁਸ਼ ਹੈ। ਇਸ ਲਈ ਇਹਨਾਂ ਨੂੰ ਬਣਾਉਣ ਲਈ ਥੋੜ੍ਹਾ ਸੋਚਣਾ ਪੈਂਦਾ ਵੀ ਆਪਾਂ ਕਿੱਦਾਂ ਬਣਾਈਏ ਤਾਂ ਜੋ ਅਟਰੈਕਟਿਵ ਹੋਵੇ ਔਰ ਬੱਚੇ ਕੀ ਵੱਡੇ ਵੀ ਸਾਰੇ ਖੁਸ਼ੀ ਨਾਲ ਖਾ ਸਕਣ। ਸੋ ਅੱਜ ਆਪਾਂ ਇਹ ਬਣਾਈ ਕਿ ਤਾਂ ਜੋ ਸਾਰਿਆਂ ਨੂੰ ਪਤਾ ਹੀ ਨਾ ਚੱਲੇ ਔਰ ਤੋਰੀਆਂ ਵੀ ਸਭ ਦੇ ਅੰਦਰ ਚਲੇ ਜਾਣ।